ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਅੱਜ ਫਰੀਦਕੋਟ ਦੇ ਮੁੱਖ ਖੇਤੀਬਾੜੀ ਵਿਭਾਗ ਦੇ ਬਾਹਰ ਯੂਰੀਆ ਦੀ ਖਾਦ ਅਤੇ ਸੈਂਟਰ ਸਰਕਾਰ ਵੱਲੋਂ ਕੀਤੇ ਜਾ ਰਹੇ ਧੱਕੇਸ਼ਾਹੀ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਸੈਂਟਰ ਦੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਗੂਆਂ ਅਤੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਜੀ ਮੇਨ ਮੰਗਾਂ ਸੀਗੀਆਂ ਸਾਡੇ ਯੂਰੀਆ ਦੀ ਘਾਟ ਨੂੰ ਲੈ ਕੇ, ਕਿਉਂਕਿ ਯੂਰੀਆ ਦੀ ਬਹੁਤ ਵੱਡੀ ਕਮੀ ਆ ਰਹੀ ਹੈ ਪੰਜਾਬ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਵਿੱਚ ਖਾਸ ਕਰਕੇ ਜ਼ਿਆਦਾ ਆ, ਕਿਉਂਕਿ ਵੋਟਾਂ ਦੇ ਕਾਰਨ ਦੂਜੇ ਜ਼ਿਲ੍ਹਿਆਂ 'ਚ ਤਾਂ ਜਾਂਦੀ ਰਹੀ ਆ ਅਤੇ ਇੱਥੇ ਬਹੁਤ ਘੱਟ ਰੈਕ ਲੱਗਿਆ ਅਤੇ ਆਈ ਨਹੀਂ ਅਜੇ ਤੱਕ। ਅਤੇ ਅੱਜ ਬਹੁਤ ਵੱਡੀ ਸਮੱਸਿਆ ਬਣੀ ਪਈ ਆ। ਜਦੋਂ ਸਮੱਸਿਆ ਦੇ ਕਾਰਨ ਇਹਦੀ ਕਾਲਾਬਾਜ਼ਾਰੀ ਵੀ ਵੱਧਦੀ ਆ, ਕੁਛ ਕਾਲਾਬਾਜ਼ਾਰੀ ਨੂੰ ਲੈ ਕੇ ਸੀਗੇ ਬਈ ਮਹਿਕਮਾ ਧਿਆਨ ਦੇਵੇ।
ਆ ਤੁਸੀਂ ਨਾਲ ਸਰ ਜੀ ਸਾਨੂੰ ਧੱਕੇ ਨਾਲ ਨੈਨੋ ਵੀ ਦਿੱਤੀ ਜਾ ਰਹੀ ਹੈ, ਕੋਈ ਦਵਾਈ ਦਿੱਤੀ ਜਾ ਰਹੀ ਨਾਲ?
ਹਾਂ, ਨੈਨੋ ਧੱਕੇਸ਼ਾਹੀ ਆ ਬਾਈ ਜੀ ਇਹਨਾਂ ਦਾ, ਕਿਉਂਕਿ ਇਹਨਾਂ ਦਾ ਰਾਜ ਆ, ਧੱਕੇਸ਼ਾਹੀ ਕਰ ਦੇਣਗੇ, ਲੋਕਾਂ ਨੂੰ ਗੁਲਾਮ ਬਣਾਉਂਦੇ ਆ। ਗੁਲਾਮੀ ਦੀ ਆ ਨਿਸ਼ਾਨੀ ਹੁੰਦੀ ਆ ਵੀ ਹਰੇਕ ਚੀਜ਼ ਵੀ ਜੇ ਤੈਨੂੰ ਨਹੀਂ ਚਾਹੁੰਦੀ ਤੈਨੂੰ ਦੇਣੀ ਆ। ਨੈਨੋ ਦਾ ਜ਼ੀਰੋ ਪਰਸੈਂਟ ਫਾਇਦਾ, ਨੁਕਸਾਨ ਬਹੁਤ ਵੱਡਾ, ਪਰ ਕੀ ਕਰੀਏ, ਆਂਹਦੇ ਤਾਂ ਦੇਣੀ ਦੇਣੀ ਆ। ਪਰ ਹੁਣ ਇਹਨਾਂ ਨੇ ਕਿਹਾ ਵੀ ਸੁਸਾਇਟੀਆਂ ਦੇ ਵਿੱਚ ਅਸੀਂ ਨਹੀਂ ਦਿੰਦੇ, ਕਿਉਂਕਿ ਪਹਿਲਾਂ ਸੁਸਾਇਟੀਆਂ ਦੇ ਵਿੱਚ ਧੱਕੇ ਨਾਲ ਇਹਨਾਂ ਨੇ ਪੇਟੀਆਂ ਭੇਜੀਆਂ ਸੀ। ਆ ਇਹਨਾਂ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਸੁਸਾਇਟੀਆਂ 'ਚ ਨਹੀਂ ਦਿੰਦੇ, ਦੁਕਾਨ 'ਤੇ ਇਹਨਾਂ ਨੇ ਪੰਜ ਕੱਟਿਆ ਮਗਰ ਇੱਕ ਸੀਸੀ ਦਾ ਇਹਨਾਂ ਨੇ ਕਿਹਾ। ਅਸੀਂ ਕਿਹਾ ਵੀ ਜੇ ਆਂਹਦਾ ਕਿਸਾਨ ਖੁਸ਼ ਹੋ ਕੇ ਲਊਗਾ ਤਾਂ ਅਸੀਂ ਕਿਹਾ ਚਲੋ ਠੀਕ ਹੈ, ਇਸ ਇਸ ਗੱਲ 'ਤੇ ਸਾਡਾ ਥੋੜ੍ਹਾ ਜਿਹਾ ਵਿਸ਼ਵਾਸ ਬਣਨਾ।
ਕੀ ਕਹਿਣਾ ਜੀ ਅੱਜ ਦੇ
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਸਿੰਘ ਧਨੇਰ, ਮੈਂ ਜ਼ਿਲ੍ਹਾ ਪ੍ਰਧਾਨ ਜਸਕਰਨ ਸਿੰਘ ਜੱਸਾ ਜੀ। ਅਸੀਂ ਅੱਜ ਚੀਫ ਸਾਹਿਬ ਕੋਲੇ ਅੱਜ ਇੱਥੇ ਅਸੀਂ ਧਰਨਾ ਲਾਇਆ ਸੀ। ਅੱਜ ਜਿਹੜੀਆਂ ਮੰਗਾਂ ਸੀ ਸਾਡੀਆਂ ਉਹਨਾਂ ਨੇ ਪ੍ਰਵਾਨ ਕਰ ਲਈਆਂ। ਜਿਹੜੀ ਰੇਹ ਦਾ ਮਸਲਾ ਸਾਡਾ ਹਫ਼ਤੇ ਦੇ ਅੰਦਰ ਅੰਦਰ ਕਹਿੰਦੇ ਤੁਹਾਨੂੰ ਇਹ ਮਸਲਾ ਹੱਲ ਕੀਤਾ ਜਾਊਗਾ। ਬਾਕੀ ਜਿਹੜੀਆਂ ਰੇਹ ਦੀ ਸਾਡੀਆਂ ਸਟੈਟੀਆਂ ਦੇ ਵਿੱਚ ਜਿਹੜੀਆਂ ਕਾਪੀਆਂ ਬੰਦ ਪਈਆਂ, ਕੋਈ ਡੈਥ ਕੇਸ ਆ, ਕੋਈ ਨਵੇਂ ਖਾਤੇ ਨਹੀਂ ਖੁੱਲ੍ਹ ਖੋਲ੍ਹੇ ਜਾ ਰਹੇ, ਉਹਨਾਂ ਦੀ ਬੜੀ ਮੁਸ਼ਕਲ ਆ ਰਹੀ ਹੈ। ਉਹ ਸਰਕਾਰ ਦਾ ਬਿਲਕੁਲ ਇਹ ਸਟੈਟੀਆਂ ਵੱਲੀ ਬਿਲਕੁਲ ਧਿਆਨ ਨਹੀਂ ਗਾ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਜੋ ਜਿਹੜੇ ਖਾਤੇ ਆ ਥੋੜ੍ਹੇ ਜਿਹੇ ਵੱਡੇ ਕੀਤੇ ਜਾਣ ਅਤੇ ਛੋਟੀਆਂ ਕਾਪੀਆਂ ਉਹਨਾਂ ਦੇ ਉੱਤੇ ਜਿਹੜਾ ਬਣਦਾ ਜੋ ਵੀ ਅੱਗੇ ਉਹ ਰੇਹ ਸਪਰੇਅ ਦਾ ਜ਼ਿਆਦਾ ਜਿਹੜਾ ਜ਼ਿਆਦਾ ਬਣਦਾ ਕਿੱਲੇ ਮਗਰ ਉਹ ਦਿੱਤਾ ਜਾਵੇ, ਉਹ ਮਿਲਦਾ ਨਹੀਂ ਗਾ। ਬਸ ਇਹੀ ਮੰਗਾਂ ਸਾਡੀਆਂ ਜੀ। ਵਿਸ਼ਵਾਸ ਚੀਫ ਸਾਹਿਬ ਨੇ ਇਹ ਦਵਾਇਆ ਜੀ ਤੁਹਾਨੂੰ ਹਫ਼ਤੇ ਦੇ ਅੰਦਰ ਅੰਦਰ ਇੱਕ ਜਿਹੜਾ ਜਿਹੜਾ ਇਹ ਤੁਹਾਨੂੰ ਮੈਂ ਰੈਕ ਜਿਹੜਾ ਲੱਗੂਗਾ, ਇਹ ਤੁਹਾਨੂੰ ਰੇਹ ਦਿੱਤੀ ਜਾਊਗੀ ਅਤੇ ਉਹ ਵਿਸ਼ਵਾਸ ਵਿਸ਼ਵਾਸ ਇਹਨੇ ਦਵਾਤਾ ਜੀ। ਅੱਜ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਸ਼ਾਸਨ ਢਾਇਆ, ਜਿਨ੍ਹਾਂ ਦੇ ਇੱਕ ਸੌ ਇੱਕ ਦੇ ਕਾਫਲੇ ਦੇ ਉੱਤੇ ਬਹੁਤ ਕੁੱਟ ਕਟੀਰਾ ਕੀਤਾ ਗਿਆ ਉਹਨਾਂ ਦੇ, ਅਸੀਂ ਇਹ ਮੋਦੀ ਦਾ ਅੱਜ ਪੁਤਲਾ ਜਿਹੜਾ ਅੱਜ ਫੂਕਿਆ ਜਾਣਾ, ਅੱਜ ਇਹ ਅਸੀਂ ਅੱਜ ਫੂਕ ਰਹੇ ਹਾਂ ਇੱਥੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ। ਇੱਧਰ ਤਿਆਰ ਪਿਆ ਸਾਡਾ, ਬਸ ਹੁਣ ਫੂਕ ਰਹੇ ਹਾਂ ਅਸੀਂ।
ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਬਸ ਉਹੀ ਜਿਹੜਾ ਜੀ ਉੱਥੇ ਬਹੁਤ ਉਹਦੇ ਉਹਦੇ ਬਾਰੇ ਹੀ ਚੱਲ ਰਿਹਾ ਸਾਰਾ ਜੀ। ਇਹ ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਗਈਆਂ ਸੀ, ਤੁਰ ਕੇ ਪੈਦਲ ਯਾਤਰਾ ਗਈ ਸੀ, ਉਹਨਾਂ ਦੇ ਉੱਤੇ ਢਹਿ ਢੇਰੀ ਕਿਸੇ ਸੱਟਾਂ ਵੱਜੀਆਂ ਤੋਂ ਕਿਸਾਨ ਜ਼ਖਮੀ ਹੋਏ ਆ, ਬਥੇਰੇ ਕਿਸਾਨ ਵੀ ਜ਼ਖਮੀ ਹੋ ਗਏ ਸਾਡੇ, ਅਤੇ ਉਹਨਾਂ ਦੀ ਜੋ ਵੀ ਮੋਦੀ ਸਰਕਾਰ ਨੇ ਗੰਦੀ ਕਰਤੂਤ ਕੀਤੀ ਹੈ ਉਹਦੀ ਬਾਬਤ ਹੀ ਅਸੀਂ ਇਹ ਕਰ ਰਹੇ ਹਾਂ।
ਨਹੀਂ, ਉਹਦੇ ਵਿੱਚ ਦੇਖੋ, ਇਸ ਵੇਲੇ ਯੂਰੀਆ ਜਿਹੜੀ ਜਿਹੜੀ ਯੂਰੀਆ ਦੀ ਗੱਲ ਕਰਦੇ ਹਾਂ ਆਪਾਂ, ਅ, ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਜਿਹੜੀ ਜਿੰਨੀ ਕਿ ਸਾਡੇ ਕੋਲ ਕਣਕ ਬੀਜੀ, ਇੱਕ ਲੱਖ ਪੰਦਰਾਂ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਕਣਕ ਬੀਜੀ ਗਈ ਆ, ਦਸ ਹਜ਼ਾਰ ਰਕ- ਅ, ਜਿਹੜਾ ਹੈਕਟੇਅਰ ਰਕਬੇ ਦੇ ਵਿੱਚ ਹੋਰ ਫਸਲਾਂ ਬੀਜੀ ਗਈਆਂ ਨੇ, ਜਿਸ ਵਾਸਤੇ ਸਾਨੂੰ ਜਿਹੜੀ ਤਰਤਾਲੀ ਹਜ਼ਾਰ ਕੁਇੰਟਲ, ਤਰਤਾਲੀ ਹਜ਼ਾਰ ਮੀਟਰ ਟਨ ਜਿਹੜੀ ਆ ਉਹ ਯੂਰੀਆ ਚਾਹੀਦੀ ਆ। ਅੱਜ ਤੱਕ ਸਾਡੇ ਕੋਲ ਤੇਈ ਹਜ਼ਾਰ ਤੇ ਦੋ ਸੌ ਬੱਤੀ ਜਿਹੜੀਆਂ ਨੇ ਅ, ਮੀਟਰ ਟਨ ਜਿਹੜੀ ਅ, ਜਿਹੜੀ ਅ, ਯੂਰੀਆ ਜਿਹੜੀ ਆ ਸਾਡੇ ਜ਼ਿਲ੍ਹੇ ਵਿੱਚ ਉਪਲਬਧ ਆ, ਜਿਹੜੀ ਹੈ ਕਿ ਵੱਖ-ਵੱਖ ਸੁਸਾਇਟੀਆਂ ਵਿੱਚ ਅਤੇ ਪ੍ਰਾਈਵੇਟ ਡੀਲਰਾਂ ਕੋਲ ਜਿਹੜੀਆਂ ਸਾਡੇ ਕੋਲ ਉਪਲਬਧ ਸੀ, ਜਿਹੜੀ ਕਿ ਫਾਰਮਰ ਜਿਹੜੇ ਆਪਣੀ ਖਰੀਦ ਕੇ ਜਿਹੜੀ ਆ ਉਹ ਪਾ ਰਹੇ ਆ। ਸੋ ਉਹਦੇ ਵਿੱਚ ਕੀ ਹੈ ਕਿ ਜਿਹੜੀ ਪੰਦਰਾਂ ਨਵੰਬਰ ਤੱਕ ਜਿਹੜੀ ਸਾਡੀ ਅ, ਜਿਹੜੀ ਕਣਕ ਦੀ ਬਿਜਾਈ ਹੋਈ ਆ, ਉਹ ਦਸ ਪਰਸੈਂਟ ਸਿਰਫ ਆਪਾਂ ਕਹਿ ਮੰਨਦੇ ਹਾਂ ਕਿ ਚੌਦਾਂ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਹੋਈ ਸੀ, ਟੋਟਲ ਇੱਕ ਲੱਖ ਪੰਦਰਾਂ ਤੇ ਦਸ ਪਰਸੈਂਟ ਹੋਈ ਆ। ਸੋ ਉਹਨੂੰ ਪਾਣੀ ਲਾ ਕੇ ਜਿਹੜੀ ਆ ਉਹ ਕਿਸਾਨ ਵਰਤ ਰਹੇ ਆ ਅਤੇ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਨਹੀਂ ਵੈਸੇ। ਅਤੇ ਅਦਰਵਾਈਜ਼ ਜਿਹੜੀ ਜਿਹੜੀ ਸਾਡੀ ਅ, ਅਗਲੇ ਹਫਤੇ ਤੱਕ ਮੇਰੇ ਖਿਆਲ ਅ, ਬੁੱਧਵਾਰ ਤੋਂ ਵੀਰਵਾਰ ਜਿਹੜੀ ਸਾਡੀ ਜਿਹੜੀ ਆ ਉਹ ਬਾਕੀ ਯੂਰੀਆ ਜਿਹੜੀ ਰਹਿੰਦੀ ਆ, ਉਹ ਵੀ ਸਾਡੀ ਜਿਹੜੀ ਆ ਆਉਣ ਸ਼ੁਰੂ ਹੋ ਗਈ ਆ, ਕਿਉਂਕਿ ਬਠਿੰਡੇ ਸਾਡਾ ਜਿਹੜਾ ਯੂਨਿਟ ਆ ਐਨ ਐਫ ਐਲ ਦਾ, ਉਹ ਵੀ ਜਿਹੜੀ ਬਾਈ ਰੋਡ ਆ ਰਹੀ ਆ। ਉਹ ਉਹਦੇ ਵਿੱਚੋਂ ਸੱਠ ਪਰਸੈਂਟ ਜਿਹੜੀ ਆ ਸਾਡੀ ਅ, ਸੁਸਾਇਟੀਆਂ ਵਿੱਚ ਆ ਅਤੇ ਚਾਲੀ ਪਰਸੈਂਟ ਜਿਹੜੀ ਆ ਪ੍ਰਾਈਵੇਟ ਆ। ਉਹ ਜੇ ਬਠਿੰਡੇ ਵਾਲੀ ਸਾਡੇ ਕੋਲ ਰੋਡ ਆਈ ਨਹੀਂ, ਬਾਕੀ ਰੈਕ ਰਾਹੀਂ ਆ ਰਹੀ ਆ। ਸੋ ਉਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਸ- ਇਹੀ ਕਿ ਬੇਨਤੀ ਕੀਤੀ ਜਾਂਦੀ ਆ ਵੀ ਜਿਹੜੇ ਵੀ ਜਿਹੜੀ ਆਪਾਂ ਖਾਦ ਅ, ਜਿਹੜੀ ਵਰਤਣੀ ਹੈ ਯੂਰੀਆ ਵਾ, ਉਹ ਐਜ਼ ਪਰ ਜਿਹੜੀ ਰਿਕਮੈਂਡੇਸ਼ਨ ਹੈਗੀ ਆ ਡੀ ਹੈਗੀ ਆ ਵੀ ਦੋ ਬੋਰੀਆਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਪ੍ਰਤੀ ਏਕੜ ਦੇ ਹਿਸਾਬ ਨਾਲ, ਕਿਉਂਕਿ ਜੇਕਰ ਵੱਧ ਪਾਵਾਂਗੇ ਤੇ ਸਾਡੇ ਕੋਲ ਬਿਮਾਰੀਆਂ, ਕੀੜੇ ਮਕੌੜੇ, ਢਹਿਣ ਦੀ ਸਮੱਸਿਆ ਆਏਗੀ, ਡਿੱਗਣ ਦੀ ਸਮੱਸਿਆ ਆਏਗੀ। ਸੋ ਜੇ ਜਿੰਨੀ ਆਪਾਂ ਸਿਫਾਰਿਸ਼ ਕੀਤੀ ਗਈ ਆ ਉਨੀ ਵਰਤੀਏ। ਜੇ ਕਿਸੇ ਨੇ ਲਗਾਤਾਰ ਜਿਹੜੀ ਆ ਉਹ ਪਰਾਲੀ ਵਿੱਚ ਵਾਹੀ ਆ ਤੇ ਫਿਰ ਪੱਚੀ ਪਰਸੈਂਟ ਘਟਾ ਸਕਦੇ ਆ, ਜਿਹੜੀ ਕਲਰਾਠੀ ਜ਼ਮੀਨ ਨੂੰ ਉੱਥੇ ਵਧਾ ਸਕਦੇ ਆ, ਕਿਉਂਕਿ ਉਸ ਹਿਸਾਬ ਨਾਲ ਕਰੀਏ ਆਪਾਂ। ਤਾਂ ਉਹ ਇਹ ਕਰੀਏ ਕਿ ਜਿਹੜੀ ਆਪਣੀ ਅ, ਯੂਰੀਆ ਦੀ ਜਿਹੜੀ ਜਿਹੜੀ ਮੇਰੇ ਖਿਆਲ ਕੋਈ ਕਮੀ ਇਹੋ ਜਿਹੀ ਕੋਈ ਵਿਸ਼ਵਾਸ ਦਵਾਉਂਦੇ ਆ ਵੀ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਕਮੀ ਨਹੀਂ ਆਏਗੀ। ਅ, ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਧਿਆਨ ਵਿੱਚ ਲਿਆ ਸਕਦਾ ਵਾ। ਜਿਹੜੀ ਕੋਈ ਅ, ਜਿਹੜੀ ਵਾਧੂ ਕੋਈ ਚੀਜ਼ ਵ- ਵੇਚਣ ਦੀ ਗੱਲ ਆ, ਉਹ ਕਿਸਾਨ ਵੀਰਾਂ ਨੂੰ ਵੀ ਆਪਾਂ ਇਹ ਬੇਨਤੀ ਇਹੀ ਕੀਤੀ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਸਾਨੂੰ ਲਿਖਤੀ ਰੂਪ ਦੇ ਵਿੱਚ ਦਿਓ, ਕਿਉਂਕਿ ਆਪਾਂ ਜ਼ਬਰਦਸਤੀ ਕੋਈ ਨਹੀਂ ਵੇਚ ਸਕਦਾ ਕਿਸੇ ਨੂੰ ਯੂਰੀਆ ਦੀ ਨਾਲ, ਡੀ ਏ ਪੀ ਦੇ ਨਾਲ ਜਾਂ ਕੋਈ ਹੋਰ ਚੀਜ਼ ਨਾਲ। ਤੋ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਫਿਰ ਸਾਨੂੰ ਲਿਖਤੀ ਰੂਪ ਵਿੱਚ ਦੇਣ, ਜ਼ਬਾਨੀ ਕਲਾਮੀ ਨਹੀਂ ਆ ਵੀ ਮੈਂ ਜ਼ਬਾਨੀ ਕਲਾਮੀ ਕਹਿ ਤਾ ਠੀਕ ਹੈ, ਪਰ ਲਿਖਤੀ ਰੂਪ 'ਚ ਜੇ ਫਿਰ ਉਹਦੇ 'ਤੇ ਕਾਰਵਾਈ ਤਾਂ ਜੋ ਕਾਨੂੰਨੀ ਕਾਰਵਾਈ ਜਿਹੜੀ ਆਪਾਂ ਕਰ ਸਕਦੇ ਹਾਂ।